Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਹੁਸ਼ਿਆਰਪੁਰ ਤੋਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ 20 ਕਰੋੜ ਦੀ ਲਾਗਤ ਦੇ ਨਾਲ ਬਣਨ ਵਾਲੀ ਇੱਕ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ। ਦੱਸ ਦਈਏ ਕਿ ਦਸੂਹਾ ਨੇੜਲੇ ਪਿੰਡ ਜਾਗਲਾ ਵਿੱਚ ਇੱਕ ਸਮਾਗਮ ਦੌਰਾਨ ਕੰਢੀ ਨਹਿਰ ਦੇ ਨਾਲ ਨਾਲ ਜਾਂਦੀ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਦੇ ਪੁਨਰ ਨਿਰਮਾਣ ਦੇ ਲਈ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਹਰੀ ਝੰਡੀ ਦਿਖਾਈ ਗਈ। ਇਸ ਮੌਕੇ ਵਿਧਾਇਕ ਕਰਮਜੀਤ ਸਿੰਘ ਘੁੰਮਣ ਅਤੇ ਵਿਧਾਇਕ ਜਸਵੀਰ ਰਾਜਾ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਤੇ ਇਲਾਕਾ ਵਾਸੀ ਮੌਜੂਦ ਸਨ। ਇਸ ਦੌਰਾਨ MP Dr. Raj Kumar Chabbewal ਨੇ ਦੱਸਿਆ ਕਿ ਇਹ 20 23 ਕਿਲੋਮੀਟਰ ਲੰਬੀ ਸੜਕ 20 ਕਰੋੜ ਦੀ ਲਾਗਤ ਦੇ ਨਾਲ ਬਣਾਈ ਜਾ ਰਹੀ ਹੈ। ਇਹ ਦਸੂਹਾ ਦੇ ਗਗਨ ਜੀ ਦੇ ਟਿੱਲੇ ਤੋਂ ਟਾਂਡਾ ਹਲਕੇ ਦੇ ਪਿੰਡ ਮਸਤੀਵਾਲ ਤੱਕ ਬਣਾਈ ਜਾਵੇਗੀ। ਨਹਿਰ ਦੇ ਨਾਲ ਨਾਲ ਲੱਗਦੀ ਇਹ ਸੜਕ ਲੰਬੇ ਸਮੇਂ ਤੋਂ ਖਸਤਾ ਹਾਲਤ ਵਿੱਚ ਸੀ। ਉਹਨਾਂ ਕਿਹਾ ਕਿ ਸੜਕ ਦੇ ਕਿਨਾਰੇ ਕੋਈ ਸੁਰੱਖਿਆ ਦੀਵਾਰ ਨਾ ਹੋਣ ਕਰਕੇ ਇੱਥੇ ਕਈ ਹਾਦਸੇ ਵਾਪਰ ਚੁੱਕੇ ਨੇ, ਪਰ ਹੁਣ ਇਸ ਸੜਕ ਦੇ ਪੁਨਰ ਨਿਰਮਾਣ ਦੇ ਨਾਲ ਨਾਲ ਵੱਖ-ਵੱਖ ਥਾਵਾਂ ਤੇ ਸੁਰੱਖਿਆ ਰੇਲਿੰਗ ਵੀ ਲਗਾਈ ਜਾਵੇਗੀ ਤਾਂ ਜੋ ਭਵਿੱਖ ਵਿੱਚ ਕੋਈ ਹਾਦਸਾ ਨਾ ਵਾਪਰ ਸਕੇ। ਇਸ ਮੌਕੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਅਤੇ ਵਿਧਾਇਕ ਜਸਵੀਰ ਰਾਜਾ ਵੱਲੋਂ MP Dr. Raj Kumar Chabbewal ਦਾ ਧੰਨਵਾਦ ਕੀਤਾ ਗਿਆ। ਉਹਨਾਂ ਕਿਹਾ ਕਿ ਮਾਨ ਸਰਕਾਰ ਵੱਲੋਂ ਸੂਬੇ ਵਿੱਚ ਵਿਕਾਸ ਕਾਰਜ ਨਿਰੰਤਰ ਜਾਰੀ ਨੇ ਅਤੇ ਮੁੱਖ ਮੰਤਰੀ ਵੱਲੋਂ ਲੋਕਾਂ ਦੇ ਨਾਲ ਕੀਤੇ ਵਾਅਦੇ ਪੂਰੇ ਕੀਤੇ ਜਾ ਰਹੇ ਨੇ।
ਸਤਿਕਾਰਯੋਗ ਮੇਰੇ ਛੋਟੇ ਵੀਰ, ਸਾਡੇ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਔਰ ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਸਰਪੰਚ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ ਤੇ ਸਾਡੇ ਇਸ ਡਿਪਾਰਟਮੈਂਟ ਤੋਂ ਸਾਡੇ ਐਕਸੀਅਨ ਸਾਹਿਬ, ਐਸਡੀਓ ਸਾਹਿਬ ਤੇ ਬਹੁਤ ਹੀ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਬਹੁਤ ਦੇਰ ਤੋਂ ਚਿਰਲੋਕਣੀ ਲਟਕਦੀ ਆ ਰਹੀ ਮੰਗ ਜਿਹੜੀ ਸੀ ਸਾਡੇ ਕੰਢੀ ਦੀ, ਅੱਜ ਉਹ ਪੂਰੀ ਹੋ ਰਹੀ ਹੈ। ਅੱਜ ਇਹ ਸੜਕ ਜਿਹੜੀ ਹੈ ਕਰੀਬ ਜਿਹਦੀ ਲੰਬਾਈ 23 ਕਿਲੋਮੀਟਰ ਹੈ, ਗਗਨ ਜੀ ਕਾ ਟੀਲੇ ਤੋਂ ਲੈ ਕੇ ਮਸਤੀਵਾਲ ਤੱਕ ਇਹ ਜਿਹੜੀ ਰੋਡ ਹੈ 18 ਫੁੱਟ ਚੌੜੀ ਰੋਡ ਬਣ ਰਹੀ ਹੈ। ਔਰ ਇਸ ਰੋਡ ਨੂੰ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਦੇ ਲਈ ਬਹੁਤ ਜਦੋਜਹਿਦ ਕਰਨੀ ਪਈ। ਲਗਭਗ ਇੱਕ ਇੱਕ ਟਾਈਮ ਤਾਂ ਘੁੰਮਣ ਸਾਹਿਬ ਵੀ ਬੇਆਸ ਹੋ ਗਏ ਸੀ। ਸੋ ਬੜੀ ਮਿਹਨਤ ਦੇ ਨਾਲ ਇਹ ਜਿਹੜਾ ਸਾਰਾ ਪ੍ਰੋਜੈਕਟ ਅਸੀਂ ਕਲੀਅਰ ਕਰਵਾਇਆ। ਸੋ ਮੈਂ ਸਾਰੇ ਕੰਢੀ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਇਹ ਇੱਕ ਤਰ੍ਹਾਂ ਦਾ ਬਿਲਕੁਲ ਹਾਈਵੇ ਬਣ ਜਾਣਾ, 18 ਫੁੱਟ ਚੌੜੀ ਸੜਕ ਜਿਹੜੀ ਹੈ ਉਹ ਬਹੁਤ। ਰਾਜਾ ਜੀ ਆ ਜਾਓ। ਸੋ ਜਸਵੀਰ ਰਾਜਾ ਜੀ ਵੀ ਸਾਡੇ 'ਚ ਮੌਜੂਦ ਨੇ। ਰਾਜਾ ਜੀ ਦੇ ਹਲਕੇ ਤੱਕ ਹੀ ਜਾਣੀ ਹੈ, ਉਸ ਤੋਂ ਅੱਗੇ ਜਾਊ, ਉਸ ਤੋਂ ਅੱਗੇ ਵੀ ਲੈ ਕੇ ਜਾਣੀ ਹੈ ਤੇ ਮਸਤੀਵਾਲ ਤੱਕ।
ਮਸਤੀ
ਸੋ ਜਸਵੀਰ ਸਿੰਘ ਰਾਜਾ ਜੀ ਵੀ ਸਾਡੇ ਚ ਆਏ ਨੇ। ਸੋ ਬਹੁਤ ਵੱਡੀ ਉਪਲਬਧੀ ਹੈ, ਬਹੁਤ ਮੁਬਾਰਕਬਾਦ ਵਾਲੀ ਗੱਲ ਹੈ। ਖਾਸ ਤੌਰ ਤੇ ਸਾਡੇ ਜਿਹੜੇ ਜਿਨ੍ਹਾਂ ਨੇ ਲੰਘਣਾ ਇੱਥੋਂ ਦੀ, ਸਾਡੇ ਖਾਸ ਤੌਰ ਤੇ ਉਹਨਾਂ ਪਿੰਡਾਂ ਨੂੰ ਬਹੁਤ ਮੁਬਾਰਕਬਾਦ ਹੈ। ਔਰ ਦੂਸਰੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਜਿਹੜੀ ਇਹਦੀ ਖਾਸੀਅਤ, ਨਾਰਮਲੀ ਸੜਕ ਬਣ ਜਾਂਦੀ ਹੈ ਤੇ ਕਈ ਵਾਰ ਜਿਹੜੇ ਐਂਟੀ ਕ੍ਰੈਸ਼ ਬੈਰੀਅਰਸ ਆ, ਉਹ ਨਹਿਰ ਦੇ ਨਾਲ ਨਾਲ ਜਿਹੜੀਆਂ ਸਪੋਰਟਸ ਆ, ਉਹ ਬੈਰੀਅਰਸ ਲੱਗਦੇ ਨਹੀਂ। ਸੋ ਇਹਦੇ 'ਚ ਬਹੁਤ ਵੱਡੀ ਗੱਲ ਹੈ ਵੀ ਬੈਰੀਅਰਸ ਵੀ ਜਿਹੜੇ ਉਹ ਨਾਲ ਲੱਗਣਗੇ, ਉਹ ਨਾਲ ਲੱਗਣਗੇ। ਸੋ ਕਰੀਬ 20 ਕਰੋੜ ਦੀ ਸੜਕ ਹੈ, 23 ਕਿਲੋਮੀਟਰ ਲੰਬੀ ਹੈ ਤੇ ਇਹ ਮੇਰਾ ਖਿਆਲ ਕਿੰਨਾ ਟਾਈਮ ਲੱਗੇਗਾ, ਸਾਲ ਲੱਗ ਜਾਏਗਾ ਕਿ ਇੱਕ ਸਾਲ ਦੇ ਵਿੱਚ ਵਿੱਚ ਆਪਾਂ ਇਹਨੂੰ ਟਰਾਈ ਕਰਾਂਗੇ ਵੀ ਇਹਨੂੰ ਤੁਹਾਨੂੰ ਸਮਰਪਿਤ ਕਰ ਦਾਂਗੇ।
ਕਿੰਨੀ ਲਾਗਤ ਆ ਜੀ ਸਰ? ਕਿੰਨੀ ਲਾਗਤ ਆ ਰਹੀ ਹੈ?
20 ਕਰੋੜ, 23 ਕਿਲੋਮੀਟਰ ਲੰਬੀ ਹੈ ਤੇ 20 ਕਰੋੜ ਦੇ ਕਰੀਬ ਜਿਹੜੀ ਲਾਗਤ ਇਸ ਤੇ ਆ ਰਹੀ ਹੈ ਜੀ।
ਡਾਕਟਰ ਸਾਹਿਬ, ਸੈਸ਼ਨ ਦਾ ਟਾਈਮ ਵਧਾਇਆ ਗਿਆ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਸੋਚਦੇ ਹੋ, ਕੀ ਕੀ ਨਵਾਂ ਹੋ ਸਕਦਾ ਇਹਦੇ ਵਿੱਚ?
ਸੈਸ਼ਨ ਦਾ ਘੁੰਮਣ ਸਾਹਿਬ ਦੱਸਣਗੇ ਜੀ। ਘੁੰਮਣ ਸਾਹਿਬ।
ਭਗਵੰਤ ਮਾਨ ਲਗਾਤਾਰ ਜਿਹੜੇ ਆਕਰੋਸ਼ ਵਿੱਚ ਨਜ਼ਰ ਆ ਰਹੇ ਭਾਜਪਾ ਦੇ।
ਦੇਖੋ ਸੈਸ਼ਨ ਦਾ ਜਿਹੜਾ ਵਧਾਉਣਾ, ਸਭ ਤੋਂ ਵੱਡੀ ਗੱਲ ਤੇ ਇਹ ਹੈ ਵੀ ਵਿਰੋਧੀ ਧਿਰ ਹਮੇਸ਼ਾ ਰੌਲਾ ਪਾਉਂਦੀ ਹੈ ਵੀ ਸਾਨੂੰ ਜੀ ਬੋਲਣ ਦਾ ਸਮਾਂ ਨਹੀਂ ਦਿੱਤਾ ਜਾਂਦਾ। ਕਦੀ ਕਹਿੰਦੇ ਜੀ ਪਹਿਲਾ ਦਿਨ ਜੀ 11 ਮਿੰਟ ਲੱਗੇ ਆ। ਹੁਣ ਜਦੋਂ ਅਸੀਂ ਦਿਨ ਵਧਾਤੇ ਆ ਤੇ ਫਿਰ ਨਾ ਬੋਲਦੇ ਆ ਤਾਂ ਨਾ ਬੋਲਣ ਦਿੰਦੇ ਆ। ਸੋ ਇਸ ਕਰਕੇ ਵਿਰੋਧੀ ਧਿਰ ਨੂੰ ਖੁੱਲ੍ਹਾ ਸਮਾਂ ਦੇਣ ਦੇ ਲਈ ਸੈਸ਼ਨ ਜਿਹੜਾ ਆਪਾਂ 2 ਦਿਨ ਹੋਰ ਵਧਾਤਾ ਤੇ ਉੱਥੇ ਵੱਖ-ਵੱਖ ਮੁੱਦਿਆਂ ਤੇ ਚਰਚਾ ਵੀ ਹੋਣੀ ਆ ਔਰ ਜਿਹੜਾ ਹੋਰ ਇੰਪੋਰਟੈਂਟ ਬਿਲਸ ਵੀ ਆਉਣਗੇ। ਖਾਸ ਤੌਰ ਤੇ ਬੇਅਦਬੀ ਤੇ ਬਹੁਤ ਜਿਹੜਾ ਵੱਡਾ ਡਰਾਫਟ ਉਹ ਪੇਸ਼ ਕਰਨ ਜਾ ਰਹੇ ਹਾਂ, ਬਿੱਲ ਪੇਸ਼ ਕਰਨ ਜਾ ਰਹੇ ਹਾਂ। ਔਰ ਸਭ ਤੋਂ ਵੱਡੀ ਗੱਲ ਉਹਦੀ ਇਹ ਹੋਏਗੀ ਕਿ ਵੱਖ-ਵੱਖ ਧਿਰਾਂ ਦੇ ਸਾਡੇ ਧਾਰਮਿਕ ਸੰਗਠਨ ਨੇ, ਸਾਡੇ ਜਿੰਨੇ ਵੀ NGOs ਨੇ, ਉਹਨਾਂ ਦੇ ਸਲਾਹ ਲੈ ਕੇ ਪ੍ਰੋਪਰ ਸਭ ਕੁਝ ਉਹਨਾਂ ਦੀ ਫੀਡਬੈਕ ਦੇ ਆਧਾਰ ਤੇ ਉਹ ਜਿਹੜਾ ਕਾਨੂੰਨ ਆ ਉਹ ਅਸੀਂ ਬਣਾਵਾਂਗੇ ਤੇ ਪਾਸ ਕਰਾਂਗੇ।
ਸਰ, ਭਗਵੰਤ ਮਾਨ ਲਗਾਤਾਰ ਜਿਹੜੇ ਬੀਜੇਪੀ ਦੇ ਉੱਤੇ ਆਕਰੋਸ਼ ਦੇ ਵਿੱਚ ਨਜ਼ਰ ਆ ਰਹੇ ਨੇ, ਕਿਸ ਤਰ੍ਹਾਂ ਦਾ ਦੇਖਦੇ?
ਭਗਵੰਤ ਮਾਨ ਜੀ ਬਿਲਕੁਲ ਜੋ ਉਹਨਾਂ ਦੇ ਵਿਚਾਰ ਨੇ, ਜੋ ਉਹਨਾਂ ਦੀ ਸ਼ੈਲੀ ਆ, ਉਹ ਬਿਲਕੁਲ ਠੀਕ ਆ। ਸੋ ਕਿਉਂਕਿ ਬੀਜੇਪੀ ਨੇ ਹਮੇਸ਼ਾ, ਜੇ ਅੱਜ ਪੰਜਾਬ ਦਾ ਸੜਕਾਂ ਦਾ ਇਹ ਬੁਰਾ ਹਾਲ ਆ ਤੇ ਉਹਦੇ 'ਚ ਬੀਜੇਪੀ ਨੇ ਪੰਜਾਬ ਦਾ ਬੇੜਾ ਗਰਕ ਕੀਤਾ। ਸਾਡਾ ਅੱਜ ਵੀ ਜਿਹੜਾ 6000 ਕਰੋੜ ਤੋਂ ਜ਼ਿਆਦਾ ਜਿਹੜਾ RDF ਆ, ਉਹ ਅੱਜ ਵੀ ਉੱਥੇ ਬਕਾਇਆ ਤੇ ਉਹ ਸਾਨੂੰ ਉਹ ਸੁਪਰੀਮ ਕੋਰਟ ਸਾਡੇ ਆਪਣੇ ਪੈਸੇ ਲੈਣ ਲਈ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ। ਔਰ ਗੱਲ ਤਾਂ ਉਹ ਠੀਕ ਕਹਿ ਰਿਹਾ ਵੀ ਤੁਸੀਂ ਛੋਟੇ ਛੋਟੇ ਦੇਸ਼ਾਂ 'ਚ ਜਾਈ ਜਾਂਦੇ ਆ। ਜਦੋਂ ਸਾਡੀ ਹੁਣ ਪਾਕਿਸਤਾਨ ਨਾਲ ਲੜਾਈ ਹੋਈ ਹੈ, ਜਦੋਂ ਯੁੱਧ ਹੋਇਆ ਤੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਪੰਜਾਬ ਹੋਇਆ, ਤੇ ਤੁਹਾਡੇ ਹੱਕ 'ਚ ਤੂੰ ਵਿਦੇਸ਼ ਨੀਤੀ ਬਾਰੇ ਉਹਨਾਂ ਨੇ ਤਾਂ ਗੱਲ ਕੀਤੀ ਹੈ ਵੀ ਤੁਹਾਡੀ ਵਿਦੇਸ਼ ਨੀਤੀ ਤਾਂ ਤੁਸੀਂ ਕਹਿੰਦੇ ਸਾਡੀ ਬਹੁਤ ਵਧੀਆ ਹੈ, ਤੇ ਜਦੋਂ ਸਾਨੂੰ ਜ਼ਰੂਰਤ ਹੈ ਸਾਡਾ ਇੱਕ ਦੇਸ਼ ਵੀ ਸਾਡੇ ਹੱਕ 'ਚ ਨਹੀਂ ਖੜਿਆ। ਸੋ ਉਹਨਾਂ ਦੇ ਜੋ ਵਿਚਾਰ ਨੇ ਬਿਲਕੁਲ ਸਹੀ ਨੇ।
ਸਾਡੇ ਕੰਢੀ ਦੇ ਇਲਾਕੇ ਦੀ ਬੜੀ ਵੱਡੀ ਮੰਗ ਸੀਗੀ, ਕਿਉਂਕਿ ਜ਼ਿਆਦਾਤਰ ਲੋਕ ਜਿਨ੍ਹਾਂ ਨੇ ਤਲਵਾੜੇ ਜਾਣਾ ਜਾਂ ਗੜ੍ਹਦੀਵਾਲ ਨੂੰ ਜਾਣਾ, ਇਹ ਰਸਤਾ ਜਿਹੜਾ ਵਰਤੋਂ ਦੇ ਵਿੱਚ ਲਿਆਂਦਾ ਜਾਂਦਾ ਸੀਗਾ। ਸੋ ਬੜੇ ਲੰਬੇ ਸਮੇਂ ਦੀ ਮੰਗ ਸੀਗੀ ਔਰ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਸਾਹਿਬ ਦਾ ਮੈਂ ਧੰਨਵਾਦ ਕਰਦਾ, ਮਾਨਯੋਗ ਸਾਡੇ ਟਾਂਡੇ ਤੋਂ MLA ਸਾਹਿਬ ਜਸਬੀਰ ਰਾਜਾ ਜੀ ਦਾ ਧੰਨਵਾਦ ਕਰਦਾ, ਜਾਂ ਸਾਰਿਆਂ ਨੇ ਅਸੀਂ ਮਿਹਨਤ ਕੀਤੀ ਹੈ। ਸਾਡੇ ਅਫਸਰ ਸਾਹਿਬਾਨ ਦੀ ਬਹੁਤ ਜ਼ਿਆਦਾ ਇਸ ਕੰਮ ਨੂੰ ਸਿਰੇ ਚੜ੍ਹਾਉਣ ਵਾਸਤੇ ਮਿਹਨਤ ਲੱਗੀ ਹੈ ਔਰ ਗਗਨ ਜੀ ਕਾ ਟਿੱਲਾ ਤੋਂ ਮਸਤੀਵਾਲ ਤੱਕ ਜਾਣ ਵਾਸਤੇ ਹੁਣ ਲੋਕਾਂ ਨੂੰ ਕੋਈ ਬਹੁਤੀ ਮੁਸ਼ਕਲ ਨਹੀਂ ਆਊਗੀ। ਬਹੁਤ ਜਲਦੀ ਇਹ ਜਿਹੜੀ 18 ਫੁੱਟ ਦੀ ਸੜਕ ਆ, ਇਹ ਬਣ ਕੇ ਤਿਆਰ ਹੋ ਜਾਊਗੀ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਸੜਕ ਦੇ ਨਾਲ ਜਿਹੜਾ ਕ੍ਰੈਸ਼ ਬੈਰੀਅਰ ਲੱਗਣਾ, ਉਹ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਪਿਛਲੇ ਸਮੇਂ ਜਦੋਂ ਪੁਰਾਣੀਆਂ ਨਹਿਰ ਬਣੀ ਹੈ ਪਿਛਲੀ ਸਰਕਾਰ ਦੇ ਦੌਰਾਨ, ਤੇ ਇਹਦੇ ਕਿਤੇ ਵੀ ਤੁਸੀਂ ਦੇਖ ਸਕਦੇ ਆ ਰੇਲਿੰਗ ਨਹੀਂ ਲਗਾਈ ਹੋਈ, ਜਿਹਦੇ ਨਾਲ ਰੋਜ਼ ਕਿਤੇ ਨਾ ਕਿਤੇ ਐਕਸੀਡੈਂਟ ਹੁੰਦੇ ਸੀ। ਉਸ ਤੋਂ ਇਹ ਵੀ ਬਹੁਤ ਵੱਡਾ ਕੰਮ ਜਿਹੜਾ ਹੋ ਰਿਹਾ।
ਸਾਡੇ ਬਹੁਤ ਸਤਿਕਾਰਯੋਗ ਹੈ MP doctor ਰਾਜਕੁਮਾਰ ਜੀ ਨੇ ਆਪ ਜੀ ਨੂੰ ਦੱਸਤਾ ਸਾਡੇ ਵਿਧਾਇਕ ਦਸੂਹੇ ਤੋਂ ਕਰਮਵੀਰ ਘੁੰਮਣ ਜੀ ਨੇ ਵੀ ਆਪ ਨੂੰ, ਕਿਉਂਕਿ ਦਸੂਹੇ ਨੂੰ ਤਾਂ ਟਾਂਡੇ ਹਲਕੇ ਨਾਲ ਰਿਲੇਟਡ ਆ, ਤਾਂ ਮਸਤੀਵਾਲ ਤੱਕ ਜਿਹੜੀ ਇਹ 18 ਫੁੱਟੀ ਰੋਡ ਬਣ ਕੇ ਨਾਲ ਜਿਹੜੀ ਗ੍ਰਿਲ ਲੱਗਣੀ ਆ, ਉਹ ਇੱਕ ਬੜੀ ਸੇਫਟੀ ਦਾ, ਕਿਉਂਕਿ ਅੱਜ ਤੱਕ ਕਿਤੇ ਹੈ ਨਹੀਂ। ਤਾਂ ਇਹ ਸਾਡੇ ਐਮਪੀ ਸਾਹਿਬ ਨੇ ਬੜੀ ਹਿੰਮਤ ਕੀਤੀ ਹੈ, ਘੁੰਮਣ ਸਾਹਿਬ ਨੇ ਬੜੀ ਹਿੰਮਤ ਕੀਤੀ ਹੈ ਕਿ ਸਾਰਿਆਂ ਨੇ ਆਪਾਂ ਰਲ ਕੇ ਜਿਹੜਾ ਇਹ ਪ੍ਰੋਜੈਕਟ ਆ ਇੱਥੇ ਲਿਆਂਦਾ ਆ, ਤਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਬੜਾ ਫਾਇਦਾ ਇਹਦਾ ਹੋਣਾ, ਕਿਉਂਕਿ ਸਾਵੇਂ ਹਾਲੇ ਇੰਨੀ ਪਰਫੈਕਟ ਰੋਡ ਨਹੀਂ ਸੀਗੀ, ਪਰ ਹੁਣ ਜਦੋਂ 18 ਫੁੱਟੀ ਬਣੀ ਆ ਤਾਂ ਉਹਦੇ ਨਾਲ ਜਿਹੜਾ 2 ਘੰਟਿਆਂ ਦਾ, 1.5 ਘੰਟੇ ਦਾ ਰਸਤਾ ਸੀ, ਉਹ ਅੱਧੇ ਘੰਟੇ ਦਾ ਰਸਤਾ ਰਹਿ ਜਾਏਗਾ।